ਹਰ ਸਾਲ ਦੀ ਤਰ੍ਹਾਂ ਈਸੜੂ ਲੱਖੀ ਮੋਟਰਜ਼ ਵੱਲੋਂ ਇਕੱਤੀ ਤਰੀਕ ਨੂੰ ਮਨਾਇਆ ਜਾਵੇਗਾ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਅਤੇ ਇਸ ਮੌਕੇ ਸਮੂਹ ਨਗਰ ਨਿਵਾਸੀਆਂ ਵੱਲੋਂ ਬੂਟਿਆਂ ਦਾ ਲੰਗਰ ਅਤੇ ਚਾਹ ਬਰੈਡਾਂ ਦਾ ਲੰਗਰ ਲਗਾਇਆ ਜਾਵੇਗਾ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀ ਅਤੇ ਲੱਖੀ ਮੋਟਰ ਵੱਲੋਂ ਇਕੱਤੀ ਜੁਲਾਈ ਦਿਨ ਵੀਰਵਾਰ ਨੂੰ ਬਰੈਡਾਂ ਦਾ ਲੰਗਰ ਜੀ ਤੇ ਬੂਟਿਆਂ ਦਾ ਲੰਗਰ, ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸੋ ਮੈਂ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਕਰਦਾ, ਵੱਧ ਚੜ੍ਹ ਕੇ ਇਹ ਲੰਗਰ ਵਿੱਚ ਪਹੁੰਚੋ, ਖੂਨਦਾਨ ਕਰੋ, ਲੰਗਰ ਛਕੋ, ਬੂਟੇ ਲਾਓ, ਲਾ- ਲਾਓ ਜਾ ਕੇ ਉਹਨਾਂ ਨੂੰ ਪਾਲੋ। ਸ਼ਹੀਦ ਊਧਮ ਸਿੰਘ ਜੀ ਨੂੰ ਇਹ ਸੱਚੀ ਸ਼ਰਧਾਂਜਲੀ ਹੋਊਗੀ ਸਾਡੀ। ਸੋ ਸਾਰਿਆਂ ਨੂੰ ਦੁਬਾਰਾ ਫੇਰ ਬੇਨਤੀ ਕਰਦਾ ਕਿ ਇਕੱਤੀ ਜੁਲਾਈ ਦਿਨ ਵੀਰਵਾਰ ਨੂੰ ਲੱਖੀ ਮੋਟਰ ਈਸੜੂ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜੋ ਲੰਗਰ ਲਗਾਇਆ ਜਾ ਰਿਹਾ ਹੈ, ਉੱਥੇ ਵੱਧ ਚੜ੍ਹ ਕੇ ਪਹੁੰਚੋ, ਖੂਨਦਾਨ ਕਰੋ, ਲੰਗਰ ਛਕੋ ਤੇ ਬੂਟੇ ਲਗਾਓ। ਵਾਹਿਗੁਰੂ ਜੀ ਕਾ ਖਾਲਸਾ।
ਕਹਿਵਾ ਲੰਗਰ ਹੈ ਜੀ ਇਹ?
ਲਗਭਗ ਸਾਨੂੰ ਦਸ ਸਾਲ ਹੋ ਗਏ ਜੀ ਇਹ ਪ੍ਰੋਗਰਾਮ ਕਰਦੇ ਨੂੰ। ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਸਾਰੇ ਰਲ ਕੇ ਕਰਦੇ ਆ ਜੀ।
ਨੌਜਵਾਨਾਂ ਨੂੰ ਕੀ ਸੇਧ ਦੇਣਾ ਚਾਹੁੰਦੇ
ਨੌਜਵਾਨਾਂ ਨੂੰ ਸੇਧ ਇਹੀ ਦਿੰਦੇ ਆ ਵੀ ਨਸ਼ਿਆਂ ਤੋਂ ਬਚੋ ਤੇ ਵਾਤਾਵਰਨ ਨੂੰ ਸਾਫ਼ ਰੱਖੋ, ਬੂਟੇ ਲਗਾਓ ਤੇ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖੋ ਜਿਨ੍ਹਾਂ ਨੇ ਸਾਡੇ ਲਈ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਤੇ ਜਲਿਆਂ ਵਾਲੇ ਬਾਗ ਦਾ ਜਿਹਨੇ ਸੂਰਮੇ ਨੇ ਬਦਲਾ ਲਿਆ ਜਾ ਕੇ ਲੰਡਨ ਦੇ ਵਿੱਚ, ਉਹ ਮੈਂ ਸਦਾ ਹੀ ਸਿਰ ਦਾ ਸਲਾਮ ਕਰਦਾ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਕੱਤੀ ਜੁਲਾਈ ਦਿਨ ਵੀਰਵਾਰ ਵੀਰਵਾਰ ਨੂੰ ਬ੍ਰੈਡ ਪਕੌੜੇ ਦੇ ਲੰਗਰ, ਬੂਟਿਆਂ ਦਾ ਲੰਗਰ, ਖੂਨਦਾਨ ਕੈਂਪ ਵੀ ਲਗਾਇਆ ਜਾ ਰਿਹਾ ਹੈ ਅ, ਈਸੜੂ ਲੱਖੀ ਮੋਟਰ ਉੱਤੇ, ਲੱਖੀ ਮੋਟਰ ਉੱਤੇ।
ਕੀ ਨਾਮ ਹੈ ਤੁਹਾਡਾ?
ਪਵਨਪ੍ਰੀਤ ਸਿੰਘ।
ਪਵਨਪ੍ਰੀਤ ਸਿੰਘ, ਠੀਕ ਹੈ। ਸਿੰਘ ਜੀ ਦੇ ਬਲੀਦਾਨ ਨੂੰ ਸਮਰਪਿਤ ਕੈਂਪ ਲਗਾਇਆ ਜਾਂਦਾ ਲੱਖੀ ਮੋਟਰਜ਼ ਵੱਲੋਂ, ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਗੁਰੂ ਦੀ ਫਤਿਹ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਗੱਲ ਕਰਨੀ ਚਾਹੁੰਦਾ ਸ਼ਹੀਦ ਊਧਮ ਸਿੰਘ ਜੀ ਦੀ, ਜੋ ਕਿ ਹਰੇਕ ਸਾਲ ਲੱਖੀ ਮੋਟਰ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ, ਐਨ ਆਰ I ਵੀਰਾਂ ਵੱਲੋਂ ਸਹਿਯੋਗ ਦੇ ਨਾਲ ਹਰੇਕ ਸਾਲ ਲੰਗਰ, ਬੂਟਿਆਂ ਦਾ ਲੰਗਰ ਅਤੇ ਪਕੌੜਿਆਂ ਦਾ ਲੰਗਰ ਅਤੇ ਖੂਨ ਕੈਂਪ, ਖੂਨਦਾਨ ਕੈਂਪ ਵੀ ਲਗਾਇਆ ਜਾਂਦਾ। ਸੋ ਇਹਨਾਂ ਦਾ ਬਹੁਤ ਬੜਾ ਉਪਰਾਲਾ ਹੈ ਲੱਖੀ ਮੋਟਰ ਦਾ ਵੀਰ ਦਾ, ਕਿਉਂ ਇਹਨਾਂ ਨੇ ਉੱਤਾ ਚੱਕਣਾ ਪਹਿਲਾਂ ਕੰਮ ਸਟਾਰਟ ਇਹਨਾਂ ਨੇ ਕਰਨਾ, ਬਾਕੀ ਸਹਿਯੋਗ ਨਗਰ ਨਿਵਾਸੀਆਂ ਦਾ, ਐਨ ਆਰ I ਵੀਰਾਂ ਦਾ ਅਤੇ ਹੋਰ ਰਾਹ ਜਾਂਦੇ ਵੀ ਸਹਿਯੋਗ ਦਿੰਦੇ ਨੇ ਵੀਰ। ਸੋ ਮੇਰੀ ਬੇਨਤੀ ਆ ਕਿ ਲੱਖੀ ਮੋਟਰ ਨੂੰ ਵੱਧ ਤੋਂ ਵੱਧ ਸਹਿਯੋਗ ਦਿਓ, ਜਾਂ ਕਿ ਜਿਹੜਾ ਪ੍ਰੋਗਰਾਮ ਇਹਨਾਂ ਨੇ ਬਣਾਇਆ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਵਸ ਬਾਰੇ, ਉਹ ਆਪਾਂ ਨੇਪਰੇ ਚਾੜ੍ਹ ਸਕੀਏ। ਸੋ ਹੁੰਮ ਹੁਮਾ ਕੇ ਇਕੱਤੀ ਜੁਲਾਈ ਦਿਨ ਵੀਰਵਾਰ ਨੂੰ ਸਵੇਰੇ ਦਸ ਵਜੇ ਪ੍ਰੋਗਰਾਮ ਸ਼ੁਰੂ ਹੋਊਗਾ ਜੀ। ਖੂਨਦਾਨ ਕੈਂਪ ਵੀ ਉੱਦਣ ਲੱਗਣਾ, ਬੂਟਿਆਂ ਦਾ ਲੰਗਰ ਵੀ ਉੱਦਣ ਲੱਗਣਾ ਅਤੇ ਚਾਹ ਪਕੌੜਿਆਂ ਦਾ ਲੰਗਰ ਤਾਂ ਪੂਰੀ ਦਿਹਾੜੀ ਚੱਲਣਾ ਹੀ ਚੱਲਣਾ।
ਕੀ ਸੋਚ ਸੀਗੀ ਸਮਾਜ ਲਈ, ਕੀ ਸੋਚਿਆ ਸੀ ਉਹਨਾਂ ਨੇ?
ਸਮਾਜ ਲਈ ਤਾਂ ਜੀ ਉਹਨਾਂ ਨੇ ਗੁਲਾਮੀ ਦੀਆਂ ਜੰਜੀਰਾਂ ਨੂੰ ਕੱਟਿਆ। ਗੁਲਾਮੀ ਦੀਆਂ ਜੰਜੀਰਾਂ ਜਿਹੜੀਆਂ ਸਾਡੇ ਲੋਕਾਂ ਦੇ ਗਲਾਂ 'ਚ ਪਈਆਂ ਸੀਗੀਆਂ, ਗੋਰੇ ਧੱਕਾ ਕਰਦੇ ਸੀ, ਅੰਗਰੇਜ਼ ਆਪਦੀ ਮਰਜ਼ੀ ਨਾਲ ਲੋਕਾਂ ਤੋਂ ਕੰਮ ਕਰਾਉਂਦੇ ਸੀਗੇ, ਮਰਜ਼ੀ ਨਾਲ ਮਿਹਨਤ ਦਿੰਦੇ ਸੀ। ਉਹ ਚੀਜ਼ ਨੂੰ ਉਹ ਚੀਜ਼ ਤੋਂ ਆਜ਼ਾਦ ਕਰਾਇਆ ਲੋਕਾਂ ਨੂੰ। ਜੋ ਵੀ ਉਹਨੇ ਸ਼ਹੀਦ ਊਧਮ ਸਿੰਘ ਜੀ ਨੇ ਕੰਮ ਕੀਤਾ, ਉਹ ਸਾਰੇ ਹਿੰਦੁਸਤਾਨੀਆਂ ਵਾਸਤੇ, ਭਲੇ ਦੇ ਵਾਸਤੇ ਕੀਤਾ। ਸੋ ਸਾਨੂੰ ਉਹਨਾਂ ਦਾ ਦਿਹਾੜਾ ਮਨਾਉਣਾ ਚਾਹੀਦਾ ਸਾਰਿਆਂ ਨੂੰ। ਸੋ ਮੇਰੀ ਇਹੀ ਬੇਨਤੀ ਹੈ ਕਿ ਹੁੰਮ ਹੁਮਾ ਕੇ ਉਸ ਦਿਨ ਪੁੱਜੋ, ਹਰੇਕ ਵੀਰ ਹਾਜ਼ਰੀ ਲਵਾਓ, ਹਰੇਕ ਵੀਰ ਬੂਟੇ ਲੈ ਕੇ ਜਾਓ ਅਤੇ ਆਪੋ ਆਪਣੇ ਘਰਾਂ ਦੇ ਵਿੱਚ ਬੂਟੇ ਲਾਓ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਮਚੰਦ, ਸਰਪੰਚ ਪਿੰਡ ਈਸਨਪੁਰ ਤੋਂ, ਆਮ ਆਦਮੀ ਪਾਰਟੀ।
ਵਾਤਾਵਰਨ ਪ੍ਰੇਮੀ ਸਰਦਾਰ ਹਰਦੀਪ ਸਿੰਘ ਨਸਰਾਲੀ ਜੀ ਦੇ ਨਾਲ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੈਠੇ ਹਾਂ ਲੱਖੀ ਮੋਟਰ ਤੇ, ਲੱਖੀ ਮੋਟਰ ਵੱਲੋਂ, ਲੱਖੀ ਵੀਰ ਵੱਲੋਂ, ਜਿਸ ਦਾ ਕਿ ਇਲਾਕੇ ਵਿੱਚ ਬੜਾ ਨਾਮ ਹੈ। ਹਰ ਸਾਲ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਨ ਮਨਾ ਰਹੇ ਨੇ। ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ। ਇਹਨਾਂ ਨੂੰ ਸਾਰਾ ਇਲਾਕਾ ਪੂਰਾ ਸਹਿਯੋਗ ਦਿੰਦਾ ਹੈ ਤੇ ਖੂਨਦਾਨ ਕੈਂਪ ਲਾ ਰਿਹਾ ਲੱਗ ਰਿਹਾ ਹੈ ਉਸ ਦਿਨ। ਤੇ ਸਾਡੀ ਬੇਨਤੀ ਹੈ ਨੌਜਵਾਨਾਂ ਨੂੰ, ਖੂਨਦਾਨੀਆਂ ਨੂੰ ਕਿ ਉਸ ਦਿਨ ਦਸ ਵਜੇ ਖੂਨਦਾਨ ਕੈਂਪ ਸ਼ੁਰੂ ਹੋ ਜਾਵੇਗਾ। ਇੱਕ ਤੁਹਾਡਾ ਖੂਨਦਾਨ ਯੂਨਿਟ ਕੀਤੀ ਹੋਈ ਚਾਰ ਜ਼ਿੰਦਗੀਆਂ ਬਚਾਉਂਦੀ ਆ। ਇਹ ਖੂਨਦਾਨ ਕੀਤਾ ਹੋਇਆ ਬਹੁਤ ਪੁੰਨ ਦਾ ਕੰਮ ਹੈ। ਆ ਕੇ ਖੂਨਦਾਨ ਕਰਿਓ, ਕਿਉਂਕਿ ਖੂਨ ਦੀ ਕੋਈ ਫੈਕਟਰੀ ਤਾਂ ਹੈ ਨਹੀਂ ਵੀ ਜਿੱਥੇ ਖੂਨ ਬਣਦਾ, ਜਿੱਥੋਂ ਆਪਾਂ ਲੈ ਕੇ ਆਪਾਂ ਮਰੀਜ਼ ਦੀ ਜਾਨ ਬਚਾ ਸਕੀਏ। ਇਹ ਆਪਾਂ ਨੂੰ ਹੀ ਇੱਕ ਦੂਏ ਦੀ ਹੈਲਪ ਕਰਨੀ ਪੈਂਦੀ ਆ। ਜਦੋਂ ਲੋੜ ਪੈਂਦੀ ਆ, ਆਪਾਂ ਹੀ ਇੱਕ ਦੂਏ ਨੂੰ ਖੂਨ ਦੇ ਕੇ ਜਾਨ ਬਚਾਉਂਦੇ ਹਾਂ। ਇਸ ਲਈ ਖੂਨ ਦੇ ਕੇ ਜਾਨਾਂ ਬਚਾਓ, ਪੁੰਨ ਆ ਸਭ ਨਾਲੋਂ ਵੱਡਾ, ਸਭ ਨਾਲੋਂ ਪੁੰਨ ਵੱਡਾ। ਹੁਣ ਵੀਰ ਇੱਕ ਹੋਰ ਕਰ ਰਿਹਾ ਸੋਨੇ ਦੇ ਸੁਹਾਗੇ ਵਾਲਾ ਕੰਮ, ਹਰ ਸਾਲ ਬੂਟਿਆਂ ਦਾ ਲੰਗਰ ਵੀ ਲਗਾ ਰਿਹਾ, ਬੂਟੇ ਲਗਾ ਵੀ ਰਿਹਾ ਹੈ ਤੇ ਇਹ ਬਹੁਤ ਵਧੀਆ ਕੰਮ ਆ। ਉਸ ਦਿਨ ਤਕਰੀਬਨ ਹਜ਼ਾਰ ਦੇ ਕਰੀਬ ਬੂਟਾ ਲੱਖੀ ਮੋਟਰ ਵਿਖੇ ਵੰਡਿਆ ਜਾਵੇਗਾ ਤੇ ਆਪ ਇਹ ਬੂਟੇ ਇੱਥੋਂ ਲੈ ਕੇ ਮੋਟਰਾਂ ਤੇ ਲਾਇਓ, ਘਰੇ ਲਾਇਓ, ਵਾਤਾਵਰਨ ਨੂੰ ਬਚਾਇਓ। ਜਾਂ ਸਾਨੂੰ ਕਿਹੋ ਟੋਏ ਪੱਟ ਕੇ ਰੱਖਿਓ, ਅਸੀਂ ਆਪ ਤੁਹਾਡੇ ਖੁਦ ਆ ਕੇ ਮੋਟਰਾਂ ਤੇ, ਪਹੀਆਂ ਦੇ ਉੱਤੇ, ਘਰਾਂ ਵਿੱਚ ਬੂਟੇ ਲਾ ਕੇ ਜਾਵਾਂਗੇ ਜੀ। ਤੇ ਦਿਨ ਵੀਰਵਾਰ ਆ, ਟਾਈਮ ਦਸ ਤੋਂ ਚਾਰ ਵਜੇ ਤੱਕ, ਨੌ ਇਕੱਤੀ ਜੁਲਾਈ ਸ਼ਹੀਦ ਊਧਮ ਸਿੰਘ ਦਾ, ਜਿਨ੍ਹਾਂ ਨੇ ਕਿ ਸਾਨੂੰ ਅਣਖ ਨਾਲ ਜੀਣਾ ਤੇ ਅਣਖ ਨਾਲ ਮਰਨਾ ਸਿਖਾਇਆ ਹੈ। ਗੋਰੇ ਨੂੰ ਜਲਿਆਂ ਵਾਲੇ ਬਾਗ ਦਾ ਬਦਲਾ ਲੰਡਨ ਵਿੱਚ ਜਾ ਕੇ ਲਿਆ ਹੈ। ਇਸ ਊਧਮ ਸਿੰਘ ਨੂੰ ਸਾਡੀ ਕੋਟ ਕੋਟ ਪ੍ਰਣਾਮ ਆ, ਸਾਡਾ ਕੋਟ ਕੋਟ ਸਲਾਮ ਆ। ਵਾਤਾਵਰਨ ਪ੍ਰੇਮੀ ਹਰਦੀਪ ਸਿੰਘ ਨਸਰਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਿਤੀ ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਲੱਖੀ ਮੋਟਰਜ਼ ਈਸੜੂ ਵੱਲੋਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਖੂਨਦਾਨ ਕੈਂਪ ਤੇ ਬੂਟਿਆਂ ਦਾ ਲੰਗਰ ਲਗਾਇਆ ਜਾ ਰਿਹਾ ਹੈ, ਤੇ
ਕੌਣ ਬੋਲ ਸਕਦਾ ਜਗਨਾ
ਚਾਹ ਪਕੌੜਿਆਂ ਦਾ ਲੰਗਰ ਵੀ।
ਜਿਸ ਵਿੱਚ ਚਾਹ ਪਕੌੜਿਆਂ ਦਾ ਅਤੇ ਬਰੈਡਾਂ ਦਾ ਲੰਗਰ ਵੀ ਲਗਾਇਆ ਜਾ ਰਿਹਾ ਹੈ। ਸੋ ਇਲਾਕਾ ਵਾਸੀਆਂ ਨੂੰ ਬੇਨਤੀ ਆ ਕਿ ਆਪਣੇ ਵੱਧ ਤੋਂ ਵੱਧ ਖੂਨਦਾਨ ਕੈਂਪ ਦੇ ਵਿੱਚ ਹਿੱਸਾ ਲਓ ਤੇ ਕਿਸੇ ਦੀ ਜ਼ਿੰਦਗੀ ਆਪਾਂ ਬਚਾ ਸਕੀਏ ਖੂਨਦਾਨ ਕਰਕੇ। ਤੇ ਬਾਕੀ ਵੱਧ ਤੋਂ ਵੱਧ ਬੂਟਿਆਂ ਦਾ ਲੰਗਰ ਆ ਜਿਹੜਾ, ਇਹ ਵੀ ਵੱਧ ਤੋਂ ਵੱਧ ਆਪਣੇ ਲਗਾਇਆ ਜਾਵੇ ਤਾਂ ਕਿ ਆਪਾਂ ਵਾਤਾਵਰਨ ਨੂੰ ਬਚਾ ਸਕੀਏ। ਸੋ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ।
ਭਾਈ ਭਰਾਵਾਂ ਨੂੰ ਬੇਨਤੀ ਹੈ ਕਿ ਇਕੱਤੀ ਤਰੀਕ ਨੂੰ ਦਿਨ ਇਕੱਤੀ ਤਰੀਕ ਜੁਲਾਈ ਤੇ ਦਿਨ ਵੀਰਵਾਰ ਨੂੰ ਈਸੜੂ ਮੋਟਰ ਲੱਖੀ ਮੋਟਰ 'ਤੇ ਜੀ ਆ ਕੇ ਤੇ ਵੱਧ ਤੋਂ ਵੱਧ ਖੂਨਦਾਨ ਦਾ ਕੈਂਪ, ਜਿਸ ਵਿੱਚ ਸਾਰੇ ਵੀਰਾਂ ਨੇ ਸਹਿਯੋਗ ਦੇਣਾ ਹੈ ਅਤੇ ਲੰਗਰ ਨੂੰ ਅਤੇ ਬੂਟਿਆਂ ਦਾ ਲੰਗਰ ਚੱਲਣਾ ਹੈ ਅਤੇ ਚਾਹ ਬ੍ਰੈਡ ਪਕੌੜਿਆਂ ਦਾ ਲੰਗਰ ਚੱਲਣਾ ਹੈ।
ਲੇਟ ਹੋ ਗਏ, ਚਾਹ ਪੀ ਆਪਾਂ ਨਾ। ਪਤਾ ਨਹੀਂ ਤੁਸੀਂ ਬੋਲ ਲੈਂਦੇ ਹੋ, ਦੇਖਿਆ ਨਹੀਂ ਕੋਈ ਲੀਡਰ ਮੈਂ ਕਿਹਾ ਬੈਠ ਨੂੰ ਲੈ ਕਰੋ ਫੋਨ ਕਰ ਲੰਗਰ ਤੇ ਬੁਲਾਵਾਂ ਤੁਹਾਨੂੰ।
ਸ਼ਟ।
ਸੁਬਾਹ ਚਾਰ ਵਜੇ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਜੀ ਇਹ ਲੰਗਰ ਸਮਾਪਤੀ ਹੋਵੇਗੀ ਅਤੇ ਵੱਧ ਤੋਂ ਵੱਧ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੀ ਲੰਗਰ 'ਤੇ ਆ ਕੇ ਵੱਧ ਤੋਂ ਵੱਧ ਖੂਨਦਾਨ ਕੈਂਪ
ਅੱਜ ਕਹਿੰਦੇ ਸਮੇਂ ਵੀਰਵਾਰ ਦੀ ਹਨਾ।
ਉਹ ਤੇ ਆਉਂ ਕਹਦੇ।
ਦੀ ਸੇਵਾ ਕੀਤੀ ਜਾਵੇ।